ਨੇ ਵੇਖੋ ਹਮੇਸ਼ਾ ਅ ਅੱਜ ਸਰਗੁਰੂ ਮਹਾਰਾਜ ਮਹਾਰਾਜ RAMDAS ji ਨੇ ਅੱਜ ਬੁਲਾਇਆ ਫੈਮਿਲੀ ਨਾਲ ਤੋਂ ਹਮੇਸ਼ਾ ਜਦੋਂ ਖੇਡਦੇ ਰਹੇ ਉਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚਿਆ ਤੇ ਹਮੇਸ਼ਾ ਕੋਸ਼ਿਸ਼ ਕਰਦੇ ਆ ਕਿ ਹਮੇਸ਼ਾ ਸਾਨੂੰ ਇਸ ਤਰੀਕੇ ਨਾਲ ਬੁਲਾਉਂਦੇ ਰਹਿਣ ਤੇ ਅੱਜ ਜਿੱਥੇ ਵੀ ਅਸੀਂ ਸਾਡੀ ਹਾਕੀ ਹੈ ਸਾਨੂੰ ਪਤਾ ਜਿਸ ਤਰ੍ਹਾਂ ਤਰੀਕੇ ਨਾਲ ਉੱਥੇ ਅਸੀਂ ਆਪਣੀ ਪ੍ਰੀਪਰੇਸ਼ਨ ਕਰਦੇ ਆ ਤੇ ਹਮੇਸ਼ਾ ਗੁਰੂ ਨੂੰ ਹਾਜ਼ਰਨਾਜ ਰੱਖਦੇ ਹੋਏ ਹਨ ਹਮੇਸ਼ਾ ਇਹਨਾਂ ਦੇ ਅਸ਼ੀਰਵਾਦ ਨਾਲ ਮੈਚ ਖੇਡਣ ਜਾਂਨੇ ਪ੍ਰੈਕਟਿਸ ਕਰਦੇ ਆ ਸੋ ਅੱਜ ਦੇਖਿਆ ਜਾਵੇ ਸਾਡੀ ਹਾਕੀ ਬਹੁਤ ਵਧੀਆ ਕਰ ਰਹੀ ਹੈ ਸੋ ਅੱਜ ਨਾਰਾਜ ਦਾ ਸ਼ੁਕਰਗੁਜ਼ਾਰ ਕਰਨਾ ਹੈ ਹਾਕੀ ਨੇ ਬੜਾ ਨਾਮ ਇਸ ਵਾਰ ਰੋਸ਼ਨ ਕੀਤਾ ਹੈ ਔਰ ਤੁਹਾਡੇ ਵੱਲੋਂ ਕੀ ਤਿਆਰੀ ਕੀਤੀ ਖਿਡਾਰੀਆਂ ਨੂੰ ਕੀ ਚਾਹਨਾ ਚਾਹਤੇ ਦੇਖੀਏ ਪ੍ਰੀਪਰੇਸ਼ਨ ਸਭ ਤੋਂ ਮੈਂ ਕਹਾਂਗਾ ਕਿ ਵਧੀਆ ਹੋ ਰਹੀ ਹੈ ਵਰਲਡ ਲੈਵਲ ਦੇ ਸਾਡੇ ਕੋਲ ਕੋਚਸ ਨੇ ਫੈਡਰੇਸ਼ਨ ਨੇ ਜਿਹੜੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਰਹੀ ਹੈ ਹਾਕੀ ਇੰਡੀਆ ਲੀਗ ਸਟਾਰਟ ਹੋ ਰਹੀ ਹੈ ਗ੍ਰੈਸਰੂਟ ਲੈਵਲ ਤੇ ਕੰਮ ਕੀਤਾ ਜਾ ਰਿਹਾ ਹੈ ਤੇ ਮੇਰੇ ਖਿਆਲ ਨਾਲ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਸਭ ਤੋਂ ਵਧੀਆ ਜਿਹੜਾ ਹੌਕੀ ਇੰਡੀਆ ਨੇ ਹੁਣ ਕੰਮ ਕੀਤਾ ਹੈ ਗ੍ਰਾਸ ਰੂਟ ਲੈਵਲ ਤੇ ਬੱਚਿਆਂ ਨੂੰ ਸਿਲੈਕਟ ਕਰਕੇ ਉਹਨਾਂ ਦੇ ਫੋਰਨ ਟੂਰ ਲੱਗ ਰਹੇ ਨੇ ਜਿਆਦਾ ਤੋਂ ਜਿਆਦਾ ਇੰਟਰਨੈਸ਼ਨਲ ਮੈਚੇਸ ਉਹਨਾਂ ਨੂੰ ਖੇਡਣ ਨੂੰ ਮਿਲ ਰਿਹਾ ਆਈ ਥਿੰਕ ਇਹ ਬਹੁਤ ਵਧੀਆ ਚੀਜ਼ ਹੈ ਜੋ ਆਨ ਵਾਲੇ ਟਾਈਮ 'ਚ ਇੰਡੀਆ ਦੇ ਪੇਪਰ ਲਈ ਵਧੀਆ ਹੈ ਕਿ ਜਿਹੜੇ ਨੌਜਵਾਨ ਨਸ਼ੇ ਆਲ ਚੜਦੇ ਨੇ ਕੀ ਮੈਸੇਜ ਦੇਣਾ ਚਾਹੋਗੇ ਨਹੀਂ ਦੇਖਿਏ ਪਹਿਲਾਂ ਨਾਲ ਸਾਡਾ ਯੰਗਸਟਰਸ ਮੈਂ ਕਹਾਂਗਾ ਕਿ ਕਾਫੀ ਸਦਾਰ ਹੋ ਰਿਹਾ ਹੈ ਜਿਆਦਾ ਜਿਆਦਾ ਤੋਂ ਜਿਆਦਾ ਸਾਨੂੰ ਪਿੰਡਾਂ 'ਚ ਹੋਰ ਜਿਆਦਾ ਪਲੇਅਰਾਂ ਨੂੰ ਸਟੇਡੀਅਮ ਫੇਡਾਂ ਲਾਉਣਾ ਚਾਹੀਦਾ ਚਾਹੇ ਕੋਈ ਗੇਮ ਹੋਵੇ ਹਾਕੀ ਨਹੀਂ ਕੋਈ ਵੀ ਗੇਮ ਨੂੰ ਚੂਜ਼ ਕਰ ਲਓ ਤੁਹਾਡੇ ਵੱਲੋਂ ਹਾਕੀ ਦੇ ਵਿੱਚ ਚੰਗਾ ਨਾਮ ਕੱਟੇਗਾ ਤੁਸੀਂ ਵਧੀਆ ਪਰਫਾਰਮੈਂਸ ਕੀਤੀ ਹੈ ਔਰ ਹੁਣ ਮੌਜੂਦਾ ਸਮੇਂ ਵਿੱਚ ਤੁਹਾਡੇ ਵੱਲੋਂ ਕੀ ਫਰੰਦਾ ਕੀ ਪਹੁੰਚ ਆ ਰਹੀ ਹੈ ਆ ਦੇਖਿਏ ਮੈਂ ਹੁਣ ਹਾਕੀ ਇੰਡੀਆ ਦੇ ਨਾਲ ਸਿਲੈਕਟਰਾਂ ਫਿਰ ਬੋਰਡ ਮੈਂਬਰ ਉਸ ਤੋਂ ਬਾਅਦ ਮੇਰੇ ਕੋਲ ਹੁਣ ਸਭ ਜੂਨੀਅਰ ਬੱਚੇ ਨੇ ਅੰਡਰ 15 16 ਸੋ ਉਹਨਾਂ ਦੇ ਵਰਕ ਕਰ ਰਹੇ ਹਾਂ ਬਾਜੀ ਕਿਉਂਕਿ ਅੱਜ ਕੱਲ ਦੀ ਹਾਕੀ ਹੈ ਜਾਂ ਕੋਈ ਵੀ ਤੁਸੀਂ ਕੰਮ ਦੇਖ ਲਓ ਜੇ ਸਾਡਾ ਬੇਸਿਕ ਸਾਡੇ ਵਧੀਆ ਨੇ ਤੇ ਅਸੀਂ ਉਤਲੇ ਲੈਵਲ ਤੇ ਜਾ ਕੇ ਇੱਕ ਵਧੀਆ ਤਰੀਕੇ ਨਾਲ ਉਸ ਲੈਵਲ ਤੇ ਪਰਫਾਰਮ ਕਰ ਸਕਦੇ ਹਾਂ ਸੋ ਮੇਰਾ ਇਹ ਸੀਗਾ ਕਿ ਜਿੰਨਾ ਮੇਰਾ ਐਕਸਪੀਰੀਅੰਸ ਹੈ ਪਿਛਲੇ 8 12 13 ਸਾਲ ਦਾ ਵਰਲਡ ਦੇ ਬੈਸਟ ਕੋਚੇਜ਼ ਨਾਲ ਕੰਮ ਕੀਤਾ ਸੋ ਇਹ ਕਿ ਜਿਹੜਾ ਆਪਣਾ ਐਕਸਪੀਰੀਅੰਸ ਆਪਣੀ ਨੌਲੇਜ ਆਪਣੇ ਬੱਚਿਆਂ ਨਾਲ ਸ਼ੇਅਰ ਕਰਾਂ